ਸੰਗਰੂਰ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਉਹਨਾਂ ਆਬਕਾਰੀ ਵਿਭਾਗ ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕਰਦਿਆਂ 3450 ਲੀਟਰ ਦੇ ਕਰੀਬ ਇਥੋਨੋਲ ਬਰਾਮਦ ਕੀਤਾ ਗਿਆ। ਇਸ ਦੌਰਾਨ ਪੁਲਿਸ ਵੱਲੋਂ ਮੌਕੇ ਤੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਦਕਿ ਦੋ ਵਿਅਕਤੀਆਂ ਦੀ ਭਾਲ ਜਾਰੀ ਹੈ। ਇਸ ਪੂਰੇ ਮਾਮਲੇ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਪੀ ਪਲਵਿੰਦਰ ਚੀਮਾ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਸਰ, ਇੱਕ ਜੁਆਇੰਟ ਸਰ ਜਿਹੜਾ ਐਕਸ਼ਨ ਕੀਤਾ ਗਿਆ, ਜਿਹਦੇ ਚ ਆਬਕਾਰੀ ਕਮਿਸ਼ਨਰ ਜਿਹੜੇ ਨੇ ਵਰੁਣ ਰੋਜ਼ਮ ਸਰ ਔਰ ਇੱਕ ਐਸਐਸਪੀ ਸਰ ਸਾਡੇ ਸਰਦਾਰ ਸਰਤਾਜ ਸਿੰਘ ਚਹਿਲ ਸਰ ਨੇ, ਇਹਨਾਂ ਨੇ ਸਰ ਇੱਕ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ, ਤਾਂ ਸਰ ਇੱਕ ਐਕਸਾਈਜ਼ ਔਰ ਪੁਲਿਸ ਨੇ ਇੱਕ ਜੁਆਇੰਟ ਵੈਂਚਰ ਕੀਤਾ। ਉਸ ਜੁਆਇੰਟ ਵੈਂਚਰ ਦੇ ਵਿੱਚ ਪ੍ਰੋਪਰ ਰੇਕੀ ਕਰਕੇ ਕਿ ਜਿਹੜਾ ENA oblique spirit ਜੋ ਵੀ ਨਿਕਲਦੀ ਹੈ ਕਿ ਇਹ ਮਿਸਯੂਜ਼ ਹੋ ਰਹੀ ਹੈ, ਜਿਹੜੀ ਕਿ ਪੈਟਰੋਲ 'ਚ ਪਾਈ ਜਾਂਦੀ ਹੈ, ਉਹ ਇੱਥੇ ਜਿਹੜੇ ਨੌਰੇ ਵਰਡ ਯੂਜ਼ ਕੀਤਾ ਜਾਂਦਾ ਹੈ ਜਾਂ ਇੱਕ ਬਾਉਂਡਰੀ ਵਾਲ ਕਰਕੇ ਸਰ ਬਣਾਏ ਹੋਏ ਨੇ, ਉਹਦੇ ਚੋਂ ਇਹ ਉੱਥੋਂ ਕੱਢ ਲੈਂਦੇ ਨੇ ਔਰ ਅੱਗੇ ਉਹਨੂੰ ਮਿਸਯੂਜ਼ ਕਰਦੇ ਨੇ। ਸਰ, ਅਸੀਂ ਫਿਰ ਤਿੰਨ ਟੀਮਸ ਬਣਾਈਆਂ ਸੀਆਈਏ ਦੀ, ਨਾਲ ਸਰ ਐਕਸਾਈਜ਼ ਦੇ ਇੰਸਪੈਕਟਰਸ ਵੀ ਸੀਗੇ। ਉਹਨਾਂ ਟੀਮਸ ਨੇ ਜਾ ਕੇ ਸਰ ਤਿੰਨ ਬੰਦੇ ਤਾਂ ਮੌਕੇ ਤੇ ਫੜ ਲਏ ਔਰ ਸਰ ਦੋ ਬੰਦੇ ਜਿਹੜੇ ਨੇ ਉਹ ਉੱਥੇ ਮੌਕੇ ਤੇ ਮਿਲੇ ਨਹੀਂ, ਉਹਨਾਂ ਨੂੰ ਛੇਤੀ ਫੜ ਲਿਆ ਜਾਊਗਾ। ਸਰ, ਇਹਦੇ ਚੋਂ ਸਾਡੀ ਟੀਮ 3450 ਲੀਟਰ ਜਿਹੜਾ ਇਹ ਪ੍ਰੋਡਕਟ ਹੈ, ਇਹਨੂੰ ਫੜਨ ਦੇ ਵਿੱਚ ਕਾਮਯਾਬ ਹੋਈ ਹੈ। ਤਿੰਨ ਅਲੱਗ-ਅਲੱਗ ਐਫਆਈਆਰਸ ਜਿੱਥੇ ਜਿੱਥੇ ਰੇਡ ਕੀਤੀ ਸੀ, ਉਹਦੇ ਵਿੱਚ ਦੇ ਦਿੱਤੀਆਂ ਗਈਆਂ ਨੇ ਔਰ ਇਹਨਾਂ ਦੇ ਸੈਂਪਲਸ ਐਫਐਸਐਲ ਨੂੰ ਭੇਜ ਕੇ ਔਰ ਜੋ ਇਹਦੇ ਵਿੱਚੋਂ ਐਥਨੋਲ ਆਂਦਾ ਹੈ, ਮੈਥਨੋਲ ਆਂਦਾ ਹੈ ਜਾਂ ਕੋਈ ਹੋਰ ਥਿਨਰ ਹੈ, ਜਿਹੜੀ ਚੀਜ਼ ਹੈ, ਉਹ ਸਾਰੀ ਚੀਜ਼ ਨੂੰ ਕਲੈਰੀ ਕਰਕੇ ਔਰ ਇਹਨਾਂ ਦਾ ਚਲਾਨ ਜਿਹੜਾ ਹੈ ਉਹ ਕੋਰਟ 'ਚ ਪ੍ਰੋਡਿਊਸ ਕਰ ਦਿੱਤਾ ਜਾਊਗਾ। ਫਰਦਰ ਇਨਵੈਸਟੀਗੇਸ਼ਨ 'ਚ ਅਸੀਂ ਇਹਨਾਂ ਬੰਦਿਆਂ ਤੋਂ ਜਿਹੜੇ ਫੜੇ ਨੇ ਔਰ ਜਿਹੜੇ ਕਾਬੂ ਕਰਨੇ ਨੇ, ਉਹ ਸਾਰਾ ਜਿਹੜਾ ਟਰੇਸ ਹੈ ਕਿ ਕਿਵੇਂ ਖਰੀਦੇ ਜਾਂਦੇ ਸੀਗੇ, ਮੋਡ ਆਫ ਪੇਮੈਂਟ ਕੀ ਸੀ, ਅੱਗੇ ਮੋਡ ਆਫ ਜਿਹੜਾ ਸੇਲ ਕਰਦੇ ਸੀ ਪਰਚੇਸ ਤੋਂ ਬਾਅਦ ਉਹ ਕਿਵੇਂ ਕਰਦੇ ਸੀ, ਕਿਸ ਕੰਮ ਆਂਦਾ ਸੀਗਾ, ਇਹਦੇ ਵਿੱਚ ਕਿਹੜੇ-ਕਿਹੜੇ ਬੰਦੇ ਇਨਵੋਲਵ ਨੇ, ਉਹ ਸਾਰੇ ਜਿਹੜੇ ਨੇ ਉਹ ਟਰੇਸ ਕੀਤੇ ਜਾਣਗੇ।
ਸਰ, ਇਹਨਾਂ ਬੈਕਗ੍ਰਾਉਂਡ ਕੀ ਹੈ ਜੀ?
ਇਹਨਾਂ ਚੋਂ ਇੱਕ ਬੰਦੇ ਤੇ ਪਹਿਲਾਂ ਵੀ ਡੀਜ਼ਲ ਔਰ ਪੈਟਰੋਲ ਨੂੰ ਐਂ ਕਰਕੇ ਇੱਕ ਮੁਕੱਦਮਾ ਦਰਜ ਹੈ 2022 ਚ, 28/5/2022 ਨੂੰ, ਤੇ ਜਿਹੜੇ ਬਾਕੀ ਨੇ ਉਹਨਾਂ ਦਾ ਵੀ ਸਰ ਜਿਹੜਾ ਹੈ ਕ੍ਰਿਮੀਨਲ ਰੈਕੋਰਡ ਕੀ ਹੈ, ਉਹਨੂੰ ਅਸੀਂ ਵੈਰੀਫਾਈ ਕਰਾਂਗੇ, ਪਲੱਸ ਜਿਹੜੇ ਦੋ ਬੰਦੇ ਫੜਨ ਵਾਲੇ ਨੂੰ ਫੜ ਲੈਣੇ ਨੇ। ਰਿਕਵਰੀ ਜਿਹੜੀ ਹੈ ਸਾਡੀ ਕਾਫੀ ਵੱਡੀ ਕੁਆਂਟੀਟੀ 'ਚ ਹੋ ਚੁੱਕੀ ਹੈ ਔਰ ਐਫਐਸਐਲ 'ਚ ਸੈਂਪਲਸ ਭੇਜ ਕੇ ਅਸੀਂ ਰਿਪੋਰਟ ਕਲੈਕਟ ਕਰਾਂਗੇ ਐਂਡ ਸਾਰਾ ਜਿਹੜਾ ਨੈਕਸਸ ਹੈ, ਕਿਵੇਂ ਉੱਥੇ ਪਹੁੰਚਿਆ, ਕਿਵੇਂ ਉਹ ਟੈਂਕਰਸ ਚੋਂ ਕੱਢਿਆ ਜਾਂਦਾ, ਮੋਡਸ ਆਫ ਆਪਰੈਂਡੀ ਕੀ ਹੈ, ਕਿਵੇਂ ਇਹਦੀ ਪੇਮੈਂਟ ਹੁੰਦੀ ਹੈ, ਕਿਵੇਂ ਅੱਗੇ ਵੇਚਿਆ ਜਾਂਦਾ, ਉਹਦੀਆਂ ਪੇਮੈਂਟਸ ਕਿਵੇਂ ਹੁੰਦੀਆਂ ਨੇ ਔਰ ਕੌਣ-ਕੌਣ ਇਨਵੋਲਵ ਨੇ ਇਹਦੇ ਵਿੱਚੋਂ, ਉਹ ਸਾਰੇ ਜਿਹੜੇ ਨੇ ਇਹਨੂੰ ਅਸੀਂ ਐਕਸਪੋਜ਼ ਕਰਾਂਗੇ। ਸਰ, ਅਸੀਂ ਇਸ ਚੀਜ਼ ਨੂੰ ਬਿਲਕੁਲ ਅਵੇਅਰ ਹਾਂ ਕਿ ਜਿਹੜੇ ਟੈਂਕਰਸ ਨੇ ਜਿਹਦੇ 'ਚ ਇਹ ਸਾਰਾ ਆਉਂਦਾ ਕਿ ਉਹ ਕਿਹੜੀ ਕੰਪਨੀ ਦੇ ਨੇ, ਉੱਥੋਂ ਜਦੋਂ ਚੱਲੇ ਉਹਨਾਂ ਦੀ ਚੱਲਣ ਦੀ ਕੀ ਮੂਵਮੈਂਟ ਹੈ, ਇੱਥੇ ਆ ਕੇ ਉਹਨਾਂ ਨੇ ਕੀ ਕੀਤਾ। ਤਾਂ ਹੀ ਮੈਂ ਕਿਹਾ ਕਿ ਇਹ ਕਿਵੇਂ ਨਿਕਲਦਾ, ਮੇਨ ਇਹ ਚੀਜ਼ ਹੈ ਔਰ ਇਹ ਕਿਵੇਂ ਵੇਚਿਆ ਜਾਂਦਾ ਹੈ, ਇਹ ਸਾਰੀ ਚੀਜ਼ ਅਸੀਂ ਜਲਦੀ ਪਰਦਾਫਾਸ਼ ਕਰ ਦਾਂਗੇ।
ਇਹ ਲੈ ਕੇ ਕਿੱਥੋਂ ਆਏ ਨੇ ਜੀ, ਕੋਈ ਪਤਾ ਲੱਗਿਆ ਜੀ? ਕਿਉਂਕਿ ਐਡੀ ਵੱਡੀ
ਸਰ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਤਾਂ ਮੈਂ ਹਾਲੇ ਦੋ ਬੰਦੇ ਦੀ ਫੜਨ ਵਾਲੇ ਬਾਕੀ ਨੇ ਔਰ ਬਾਕੀ ਜਦੋਂ ਸਾਰਾ ਕਲੀਅਰ ਹੋ ਗਿਆ ਤਾਂ ਪ੍ਰੈਸ ਨੂੰ ਇਹਦੇ ਬਾਰੇ ਪ੍ਰੋਪਰ ਡਿਟੇਲ ਚ ਦੱਸਿਆ ਜਾਊਗਾ।
ਕੀ ਜਿਸ ਤਰ੍ਹਾਂ ਪਹਿਲਾਂ ਵੀ ਇੱਕ ਪਰਚਾ ਹੋਇਆ ਸੀ ਇੱਥੇ ਸਾਜੇ ਜੀ ਗੁੱਜਰਾਂ ਵਾਲਾ, ਕੀ ਇਹ ਦੋਨੇ ਆਪਸ ਦੇ ਵਿੱਚ ਕੋਈ ਲਿੰਕਡ ਹੈਗੇ ਨੇ ਜੀ? ਕਿਉਂਕਿ ਉੱਥੇ ਵੀ ਵੱਡੇ ਇਹ ਇਥਨੋਲ ਦਾ ਯੂਜ਼ ਹੋਇਆ ਸੀ।
ਸਰ, ਉਹ FIR ਜਿਹੜੀ ਹੈ, ਉਹਦੇ ਚ ਟੋਟਲ 15 ਅਕਿਊਜ਼ਡ ਨੇ, ਤਿੰਨ FIRs ਦੇ, ਉਹ ਸਾਰੇ ਫੜੇ ਜਾ ਚੁੱਕੇ ਨੇ। FSLs ਚੋਂ ਜਿਹੜੀਆਂ ਰਿਪੋਰਟਸ ਆਬਟੇਨ ਹੋ ਗਈਆਂ ਨੇ, ਕੁਝ ਰਹਿੰਦੀਆਂ ਨੇ ਔਰ ਉਹਨਾਂ ਦਾ ਜਿਹੜਾ ਚਲਾਨ ਬਹੁਤ ਜਲਦੀ ਦਿੱਤਾ ਜਾਏਗਾ ਔਰ ਸਪੀਡੀ ਟ੍ਰਾਇਲ ਲਈ ਰਿਕੁਐਸਟ ਕੀਤੀ ਜਾਏਗੀ, ਕਿਉਂਕਿ 25 ਦੇ ਕਰੀਬ ਜਾਨਾਂ ਗਈਆਂ ਨੇ ਔਰ ਉਸ ਚੀਜ਼ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦੇ ਰੂਪ ਚ ਲਿਆਉਣ ਲਈ ਪੁਲਿਸ, ਪ੍ਰੋਸੀਕਿਊਸ਼ਨ ਔਰ ਐਕਸਾਈਜ਼ ਸਾਰੀ ਵਰਕ ਕਰੇਗੀ।
ਜੀ, ਮੇਰਾ ਸਵਾਲ ਇਹ ਸੀ ਜੀ, ਇਹਨਾਂ ਦਾ ਆਪਸ 'ਚ ਕੋਈ ਲਿੰਕ ਹੈਗਾ ਕੋਈ ਇਹ ਉਹਨਾਂ ਨੂੰ ਡਿਲੀਵਰ ਕਰਦੇ ਜਾਂ ਉਹ ਇਹਨਾਂ ਨੂੰ ਕਰਦੇ?
ਨਹੀਂ ਸਰ, ਨਹੀਂ ਸਰ, ਉਹ ਪੂਰਾ ਲਿੰਕ ਟਰੇਸ ਹੈ। ਉਹ ਦਿੱਲੀ ਤੋਂ ਜਿਹੜਾ ਦਿੱਲੀ ਦੀ ਬਾਰਡਰਿੰਗ ਉੱਥੋਂ ਆਇਆ ਸੀ। ਉਹ ਜਿਹੜੇ ਬੰਦਿਆਂ ਨੇ ਦਿੱਤਾ ਸਰ, ਉਹ ਬੰਦੇ ਅਰੈਸਟ ਨੇ ਇਹਦੇ ਵਿੱਚੋਂ। ਉਹ ਇੱਕ ਵੱਖਰਾ ਕਨਸੈਪਟ ਹੈ ਔਰ ਇਹ ਵੱਖਰਾ ਕਨਸੈਪਟ ਹੈ ਜੀ।
ਕਿੱਥੇ ਵਰਤਿਆ ਜਾਂਦਾ ਸੀ ਇਹਨਾਂ ਵੱਲੋਂ ਇਹ ਇਥਨੋਲ ਜਿਹੜਾ ਇਹ ਫੜਿਆ ਗਿਆ?
ਸਰ, ਜਿਹੜਾ ਐਥਨੋਲ ਫੜਾਇਆ ਜਾਂਦਾ, ਇੱਥੇ ਤਾਂ ਲੈ ਕੇ ਆਇਆ ਜਾਂਦਾ ਪੈਟਰੋਲ ਚ ਮਿਕਸ ਕਰਨ। ਹੁਣ ਇਹ ਦੇਖਣਾ ਪੈਣਾ ਵੀ ਇਹ ਅੱਗੇ ਕਿਤੇ ਕਿਸੇ ਪੰਪਸ ਨੂੰ ਵੇਚਦੇ ਨੇ ਮਿਕਸਿੰਗ ਵਾਸਤੇ ਜਾਂ ਆਪ ਡਿਲੂਟ ਕਰਕੇ ਵੇਚਦੇ ਨੇ ਤੇ ਜਾਂ ਕਿਸੇ ਹੋਰ ਨੂੰ ਦਿੰਦੇ ਨੇ। It is a part of investigation and we will clear it out.
ਇਹਨਾਂ ਸਟੋਰ ਕਿੱਦਾਂ ਕੀਤਾ ਹੋਇਆ ਸੀ? ਕਿਉਂਕਿ ਵੱਡੀ ਕੁਆਂਟੀਟੀ ਹੈ ਜੀ।
ਸਰ, ਇਹਨਾਂ ਨੇ ਜਿਹੜੇ ਪਲਾਸਟਿਕ ਦੇ 2-200 ਲੀਟਰ ਵਾਲੇ ਨੇ, 250-250 ਲੀਟਰ ਵਾਲੇ ਡਰਮਸ ਆਉਂਦੇ ਨੇ, ਉਹਦੇ 'ਚ ਸਟੋਰ ਕੀਤਾ ਹੋਇਆ ਸੀ।
ਸੰਗਰੂਰ ਵਿੱਚ ਬਤੌਰ ਸਹਾਇਕ ਕਮਿਸ਼ਨਰ ਆਬਕਾਰੀ ਸੰਗਰੂਰ ਰੇਂਜ 'ਚ ਤੈਨਾਤ ਹਾਂ ਤੇ ਮੈਨੂੰ ਕਰੀਬ 1 ਸਾਲ ਹੋ ਗਿਆ ਇੱਥੇ ਤੈਨਾਤੀ ਦਾ।
ਸਰ, ਜਿਹੜੀ ਇਥਨੋਲ ਫੜੀ ਗਈ ਹੈ ਜੀ, ਕਿਸ ਤਰ੍ਹਾਂ ਤੁਹਾਨੂੰ ਇਨਫੋਰਮੇਸ਼ਨ ਸੀ, ਕਿਸ ਤਰ੍ਹਾਂ?
ਦੇਖੋ, ਸਾਡੀ ਜਿਹੜੀ ਟੀਮਾਂ ਨੇ, ਇੰਸਪੈਕਟਰ ਦੀ ਅਸੀਂ ਟੀਮਾਂ ਬਣਾਈਆਂ ਹੋਈਆਂ, ਉਹਨਾਂ ਨੂੰ ਅਸੀਂ ਡਿਊਟੀ ਲਾਈ ਹੋਈ ਹੈ ਕਿ ਤੁਸੀਂ ਜਿੰਨੇ ਵੀ ਖਾਲੀ ਗੋਡਾਊਨ ਨੇ, ਢਾਬੇ ਨੇ, ਸ਼ੈਲਰ ਨੇ, ਭੱਠੇ ਨੇ, ਉਹਨਾਂ ਦੀ ਨਿਰੰਤਰ ਜਿਹੜੀ ਹੈਗੀ ਰੋਜ਼ ਚੈਕਿੰਗ ਕਰਨੀ ਹੈ। ਚੈਕਿੰਗ ਦੌਰਾਨ ਸਾਨੂੰ ਜਿਹੜੀ ਹੈਗੀ ਇੱਕ ਲੀਡ ਮਿਲਦੀ ਹੈ ਕਿ ਵੀ ਇੱਥੇ ਇਸ ਤਰ੍ਹਾਂ ਦਾ ਕੁਝ ਪਿਲਫਰੇਜ ਹੁੰਦੀ ਹੈ ਐਥਨੋਲ ਦੀ, ਜਿਹਨੂੰ ਅਸੀਂ ਪੁਖਤਾ ਕਰਨ ਵਾਸਤੇ ਅਸੀਂ ਪੁਲਿਸ ਦੀ ਵੀ ਮਦਦ ਲਿੱਤੀ ਤੇ ਕੁਝ ਸਾਡੇ ਜਿਹੜੇ ਇਨਫੋਰਮਰ ਨੇ ਉਹਨਾਂ ਨੂੰ ਵੀ ਅਸੀਂ ਲੂਪ 'ਚ ਲਿੱਤਾ। ਉਹਨਾਂ ਨੂੰ ਸਾਰਾ ਜਦ ਇਨਫੋਰਮੇਸ਼ਨ ਅਸੀਂ ਗੈਦਰ ਕੀਤੀ ਤੇ ਅਸੀਂ ਰੈਕੀ ਕਰਾਈ, ਉਸ ਤੋਂ ਬਾਅਦ ਅਸੀਂ ਪੁਲਿਸ ਨਾਲ ਮਿਲ ਕੇ ਇਹ ਸਾਂਝਾ ਆਪਰੇਸ਼ਨ ਅਸੀਂ ਐਗਜ਼ੀਕਿਊਟ ਕੀਤਾ।
ਸਰ, ਵੱਡੀ ਗਿਣਤੀ ਦੇ ਵਿੱਚ ਜਿਹੜੇ ਐਥਨੋਲ ਮਿਲ ਰਹੀ ਹੈ, ਦੂਸਰਾ ਕੇਸ ਹੋਇਆ ਜ਼ਿਲ੍ਹਾ ਸੰਗਰੂਰ ਦੇ ਵਿੱਚ, ਇਹ ਵੱਡਾ ਕੇਸ ਹੈ। ਐਕਸਾਈਜ਼ ਵਿਭਾਗ ਇਹਦੇ ਕਿਸ ਤਰ੍ਹਾਂ ਦੀ ਇੰਨੀ ਢਿੱਲ ਕਿਉਂ ਹੈ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜੀ?
ਨਹੀਂ, ਦੇਖੋ, ਜਿਹੜਾ ਤੁਸੀਂ ਦੂਜੇ ਕੇਸ ਨਾਲ ਲਿੰਕ ਕਰ ਰਹੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਗੁਜਰਾਂ ਪਿੰਡ ਵਿੱਚ ਜਿਹੜਾ ਹਾਦਸਾ ਹੋਇਆ ਸੀਗਾ, ਪ੍ਰਾਈਮਾ ਫੇਸਾਈ ਜੋ ਉਹਦੀ ਐਗਜ਼ਾਮੀਨੇਸ਼ਨ ਰਿਪੋਰਟ ਹੈ, ਉਸ 'ਚ ਐਥਨੋਲ ਨਹੀਂ ਹੈ, ਉਸ 'ਚ ਮੈਥਨੋਲ ਹੈ ਤੇ ਇਹ ਜਿਹੜਾ ਕੇਸ ਹੈ ਇਹ ਵੱਖਰਾ ਹੈ। ਮੈਂ ਤੁਹਾਨੂੰ ਕਹਿਣਾ, ਤੁਸੀਂ ਆਬਕਾਰੀ ਜਿਹੜਾ ਵਿਭਾਗ ਹੈ ਉਹ ਪਿਛਲੇ 2-3 ਸਾਲਾਂ ਤੋਂ ਤੁਸੀਂ ਜੇ ਦੇਖੋ ਪੂਰੇ ਪੰਜਾਬ 'ਚ ਵੱਖ-ਵੱਖ ਕੇਸਾਂ ਵਿੱਚ ਭਾਰੀ ਮਾਤਰਾ ਵਿੱਚ ENA ਅਸੀਂ ਰਿਕਵਰ ਕੀਤਾ ਹੈ, ਚਾਹੇ ਉਹ ਟੈਂਕਰਾਂ 'ਚ ਹੋਵੇ, ਚਾਹੇ ਉਹ ਗੋਡਾਊਨ 'ਚ ਪਿਆ ਹੋਵੇ। ਤੇ ਪੂਰੇ ਪੰਜਾਬ ਵਿੱਚ ਇਸ ਵਕਤ ਇਲੈਕਸ਼ਨਾਂ ਦੇ ਮੱਦੇਨਜ਼ਰ ਤੇ ਰੂਟੀਨ 'ਚ ਵੀ ਸਾਰੇ ਜਿੰਨੇ ਵੀ ਐਮਟੀ ਗੋਡਾਊਨਸ ਨੇ, ਸ਼ੈਲਰ ਨੇ, ਜਿੱਥੇ possible storage, illegal storage points ਨੇ, ਉਹ ਸਾਰੇ ਚੈੱਕ ਕੀਤੇ ਜਾ ਰਹੇ ਨੇ। ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਸਾਡੀ ਜਿਹੜੀ ਟੀਮਾਂ 24 ਘੰਟੇ ਨਾਕੇ ਤੇ ਨੇ, ਸਟੈਟਿਕ ਨਾਕਾ ਵੀ ਲਾਏ ਹੋਏ ਨੇ, ਅਸੀਂ ਮੋਬਾਈਲ ਨਾਕੇ ਵੀ ਲਾਏ ਹੋਏ ਨੇ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਸਾਡੇ ਜਿਹੜੇ ਇੰਸਪੈਕਟਰ ਨੇ along with excise police staff, ਉਹ ਤੁਰੰਤ ਉੱਥੇ ਜਾ ਕੇ ਰੇਡ ਕਰਦੇ ਨੇ। ਇਹ ਬੜਾ ਅਨਫੋਰਚੂਨੇਟ ਹੈ ਜੀ ਕਿ ਵੀ ਪਿਛਲੇ ਸਾਲ 'ਚ ਬਹੁਤ ਮੌਤਾਂ ਹੋਈਆਂ, ਬਟ ਇਹ ਹੈ ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਸਾਲ ਜਿਵੇਂ ਨਮੋਲ ਪਿੰਡ 'ਚ ਹੋਇਆ ਹਾਦਸਾ, ਉਹ ਵੀ ਤੁਸੀਂ ਨਿਊਜ਼ 'ਚ ਦੇਖਿਆ ਹੋਣਾ ਜਾਂ ਤੁਸੀਂ ਮਤਲਬ ਜੋ ਰਿਪੋਰਟਸ ਆਈ, ਉਹ ਇਹ ਸੀ ਉਹ ਮਜ਼ਦੂਰਾਂ ਜੋ ਵੀ ਲੇਬਰ ਕਲਾਸ ਸੀਗੀ, ਉਹਨਾਂ ਨੇ ਸਪਿਰਿਟ ਜਾਂ ਥਿਨਰ ਪੀ ਕੇ ਜੋ ਹੋਈ ਸੀ ਉਹਨਾਂ ਦੀ ਮੌਤ ਹੋਈ ਸੀ। ਉਹਨਾਂ ਦੀ ਕੋਈ ਠੇਕੇ ਤੋਂ ਸ਼ਰਾਬ ਲੈ ਕੇ ਉਹਨਾਂ ਦੀ ਕੋਈ ਮੌਤ ਨਹੀਂ ਹੋਈ, ਕੋਈ ਸਪੂਰੀਅਸ ਲਿਕਰ ਨਾਲ ਕੋਈ ਸ਼ਰਾਬ ਨਹੀਂ ਹੋਈ, ਮੌਤ ਨਹੀਂ ਹੋਈ ਉਹਨਾਂ ਦੀ। ਇਸੇ ਤਰ੍ਹਾਂ ਜਿਹੜੀ ਇਸ ਸਾਲ ਵੀ 20 ਮਾਰਚ ਨੂੰ ਜੋ ਮੌਤ ਹੋਈ, ਉਹ ਤੁਸੀਂ ਪੂਰਾ ਜਿਹੜਾ ਇਨਸੀਡੈਂਟ ਐਸਪੀਡੀ ਸਾਹਿਬ ਨੇ ਪਹਿਲਾਂ ਵੀ ਤੁਹਾਨੂੰ ਐਕਸਪਲੇਨ ਕੀਤਾ ਸੀ ਕਿਵੇਂ ਕਿਵੇਂ ਇੱਕ ਬੰਦੇ ਤੋਂ ਅਸੀਂ ਮੇਨ ਸਪਲਾਇਰ ਕੋਲ ਗਏ, ਸਪਲਾਇਰ ਨੇ ਫਿਰ ਇਨਫੋਰਮੇਸ਼ਨ ਦਿੱਤੀ ਕਿ ਇਹ ਤਾਂ ਜਿਹੜੀ ਮੈਨੂਫੈਕਚਰਿੰਗ ਹੁੰਦੀ ਹੈ ਪਾਤੜਾਂ ਡਿਸਟ੍ਰਿਕਟ, ਪਾਤੜਾਂ ਤਹਿਸੀਲ 'ਚ ਹੁੰਦੀ ਹੈ ਜੋ ਡਿਸਟ੍ਰਿਕਟ ਪਟਿਆਲਾ 'ਚ ਹੈ। ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਉਸੇ ਦਿਨ ਉਹ ਸਾਰਾ ਉਸ ਬੰਦੇ ਨੂੰ ਕਾਬੂ ਕਰ ਲਿਆ ਗਿਆ ਤੇ ਉਹਦੇ ਤੋਂ ਜੋ ਰਿਕਵਰੀ ਹੋਈ ਉਹ ਤੁਹਾਡੇ ਨਾਲ ਆਲਰੇਡੀ ਸਾਂਝੀ ਕੀਤੀ ਹੋਈ ਹੈ। ਤੇ ਉਹਦੇ ਬੇਸ ਤੇ ਜਿਹੜੀ ਫੈਕਟਰੀ ਤੋਂ, ਨੋਇਡਾ ਫੈਕਟਰੀ ਤੋਂ ਉਹਨੇ ਪਰਚੇਜ਼ ਕਰਕੇ ਆਇਆ, ਉੱਥੇ ਵੀ ਰੇਡ ਕਰਕੇ ਜਿਹੜੇ ਬੰਦੇ ਸੀ ਉਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਫਰਦਰ ਇਨਵੈਸਟੀਗੇਸ਼ਨ ਉਸ 'ਚ ਔਨ ਹੈ।
ਤੁਸੀਂ ਕਿਹਾ ਵੀ ਜਗ੍ਹਾ ਜਗ੍ਹਾ ਤੇ ਸਾਡੇ ਡਿਪਾਰਟਮੈਂਟ ਤੋਂ ਨਾਕੇ ਲਾਏ ਜਾਂਦੇ, ਜੇਕਰ ਉੱਥੇ ਇਹ ਆਈ ਸੀ ਸ਼ਰਾਬ ਜਿਹੜੀ ਗੁੱਜਰਾਂ ਜਾਂ ਕਿੱਥੋਂ ਆਈ ਉਹ?
ਜਿਹੜੀ ਗੁੱਜਰਾਂ ਪਿੰਡ 'ਚ ਜੋ ਹਾਦਸਾ ਹੋਇਆ ਜੀ, ਉਹ ਐਦਾਂ ਸੀਗਾ, ਜਿੰਨਾ ਕੁ ਸਾਨੂੰ ਪਤਾ ਹੈ ਕਿ ਉਹ ਜਿਹੜੀ ਮੈਨੂਫੈਕਚਰਿੰਗ ਜਿੱਥੇ ਵੀ ਹੋਈ ਹੈ ਉਹ ਪਾਤੜਾਂ 'ਚ ਹੋਈ। ਉਹ ਉਸ ਦਾ ਪਹਿਲਾ ਹੀ ਇਹ ਕਨਸਾਈਨਮੈਂਟ ਸੀਗਾ ਜੋ ਉਹਨੇ ਡਿਲੀਵਰ ਕੀਤਾ।
ਪਰ ਪਿੰਡ ਵਾਲੇ ਤਾਂ ਕਹਿ ਰਹੇ ਆ ਮਤਲਬ ਕਿ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਇਹ ਕੰਮ।
ਨਹੀਂ, ਪਿਛਲੇ ਲੰਬੇ ਸਮੇਂ ਜਿਹੜਾ ਇੱਕ ਮੇਨ ਸੀਗਾ, ਮਨੀ ਸੀਗਾ ਜੋ, ਉਹਦੇ ਖਿਲਾਫ ਅਸੀਂ ਜਨਵਰੀ 'ਚ ਹੀ ਸਾਡੇ ਇੰਸਪੈਕਟਰ ਨੇ ਹੀ ਪਰਚਾ ਕਰਾਇਆ ਸੀਗਾ ਪੰਜਾਬ ਦੀ ਜਿਹੜੀ ਦੇਸੀ ਸ਼ਰਾਬ ਦੀ ਸਮਗਲਿੰਗ ਨੂੰ ਲੈ ਕੇ। ਤਾਂ ਇਹ ਨਹੀਂ ਹੈ ਕਿ ਵੀ ਸਾਡੇ ਇੰਸਪੈਕਟਰ ਉਸ ਪਿੰਡਾਂ 'ਚ ਜਾਂ ਉੱਧਰ ਚੈਕਿੰਗ ਨਹੀਂ ਕਰਦੇ, ਚੈਕਿੰਗ ਸਾਡੀ ਨਿਰੰਤਰ ਚੱਲ ਰਹੀ ਹੈ। ਤੁਸੀਂ ਸਾਡੀ FIR ਦੀ ਤਾਦਾਦ ਵੀ ਦੇਖੋਗੇ ਤਾਂ ਬਹੁਤ ਹੈ।
ਕਿੱਥੇ ਸੀ ਵੀਕ ਪੁਆਇੰਟ ਉਹ?
ਭਾਵ ਹੈ ਵੀ ਜਦੋਂ ਲੋਕ ਤੁਹਾਡੇ ਡਿਪਾਰਟਮੈਂਟ ਨੂੰ ਸ਼ਿਕਾਇਤ ਕਰਦੇ ਸੀ ਤਾਂ ਉਹ ਸ਼ਿਕਾਇਤ ਲੀਕ ਹੋ ਕੇ ਸਮਗਲਰਾਂ ਕੋਲ ਪਹੁੰਚ ਜਾਂਦੀ ਸੀ।
ਹਾਂ।
ਸਮਗਲਰ ਸਿੱਧਾ ਸ਼ਿਕਾਇਤਕਰਤਾ ਨੂੰ ਧਮਕੀ ਦਿੰਦੇ ਸੀ ਵੀ ਤੁਹਾਡੇ ਡਿਪਾਰਟਮੈਂਟ 'ਚ ਕਿਤੇ ਨਾ ਕਿਤੇ ਲੀਕੇਜ ਹੈ ਇਹਨਾਂ ਦਾ ਇਹ।
ਨਹੀਂ, ਐਦਾਂ ਦੀ ਕੋਈ ਲੀਕੇਜ ਨਹੀਂ ਹੈਗੀ ਜੀ। ਸਾਡੇ ਲਈ ਤਾਂ ਇਹ ਚੰਗੀ ਗੱਲ ਹੈ ਜੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਂਦੀ ਹੈ, ਅਸੀਂ ਉਸ ਤੇ ਇਮੀਡੀਏਟਲੀ ਐਕਟ ਕਰਕੇ ਜੋ ਵੀ ਰੇਡ ਹੈਗੀ, ਕੰਪਲੇਨੈਂਟ ਨੂੰ ਕੰਟੈਕਟ ਅਸੀਂ ਕਰਨਾ ਸਾਡਾ ਬਣਦਾ ਹੈ ਕਿ ਉਹ ਸਾਨੂੰ ਦੱਸਦਾ ਹੈ ਕਿੱਥੇ ਹੈਗੀ, ਤੇ ਸਾਡੇ ਵੱਲੋਂ ਕੋਈ ਐਸੀ ਲੀਕੇਜ ਵਾਲਾ ਕੋਈ ਇਸ਼ੂ ਨਹੀਂ ਹੈਗਾ।